ਭਾਜੀ, ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ?
ਸਰ, ਮੇਰਾ ਨਾਮ ਮਹੇਸ਼ ਕੁਮਾਰ ਆ ਤੇ ਸਰ ਮੇਰਾ ਬੇਟਾ ਸ਼ੁੱਕਰਵਾਰ ਰਾਤ ਸਾਢੇ ਨੌ ਵਜੇ ਤੱਕ ਘਰੋਂ ਗਿਆ ਵਾ, ਕਹਿ ਕੇ ਮੰਮੀ ਨੂੰ ਮੈਂ ਸੈਰ ਕਰਨ ਚੱਲਿਆ।
ਕੀ ਨਾਮ ਬੇਟੇ ਦਾ?
ਲਕਸ਼ ਸਰ।
ਕਿੰਨੀ ਉਮਰ ਹੈ?
ਸਤਾਰਾਂ ਸਾਲ।
ਇਹ ਕੀ ਪਰ ਆਪਣਾ ਦਰਖਾਸਤ ਦਿੱਤੀ ਹੈ?
ਦਿੱਤੀ ਹੈ ਸਾਹਿਬ ਜੀ।
ਤੇ ਹੁਣ ਤੱਕ ਕੀ ਜਾਣਕਾਰੀ?
ਕੋਈ ਕੁਝ ਵੀ ਨਹੀਂ ਸਰ। ਕੱਲ ਫਿਰ ਬੁਲਾਇਆ ਸੀ ਮੈਨੂੰ ਥਾਣੇ ਤੇ ਕਹਿੰਦੇ ਅਸੀਂ ਪੱਕੀ ਰਿਪੋਰਟ ਕਰਤੀ ਆ ਤੇ ਤੂੰ ਆਪਣੇ ਰਿਸ਼ਤੇਦਾਰ ਨੂੰ ਪੁੱਛ ਲਾ, ਤੇਰੇ ਕੋਲ ਕੋਈ ਘੰਟਾ ਹੈਗਾ ਵਾ, ਜੇ ਲੁਕੇ ਕੋਈ ਹੈਗਾ ਤੇ ਅਸੀਂ ਕੋਈ ਪਰਚਾ ਪੁਰਚਾ ਨਹੀਂ ਕਰਾਂਗੇ ਤੇ ਬਾਅਦ 'ਚ ਜੇ ਕੁਝ ਹੋ ਗਿਆ ਤੇ ਬਾਅਦ 'ਚ ਤੂੰ ਵੀ ਬੜਾ ਧੱਕੇ ਖਾਏਗਾ ਜੇ ਕੋਈ ਤੇਰਾ ਮੁੰਡਾ ਲੱਭ ਲੁੱਭ ਗਿਆ ਕਿ ਰਿਸ਼ਤੇਦਾਰ ਘਰੋਂ।
ਕੋ- ਕੋਈ ਤੁਹਾਨੂੰ ਕੋਈ ਤੁਹਾਨੂੰ ਸ਼ੱਕ ਆ ਕਿਸੇ ਦਾ?
ਸਰ, ਇੱਕ ਸੌ ਚਾਲੀ ਘੰਟੇ ਹੋ ਗਏ ਜੀ।
ਕੋਈ ਤੁਹਾਨੂੰ ਸ਼ੱਕ ਆ ਕਿਸੇ ਬੰਦੇ ਤੇ?
ਸਰ, ਸ਼ੱਕ ਮੈਨੂੰ ਕਿਸੇ ਤੇ ਨਹੀਂ ਗਾ, ਸ਼ੱਕ ਮੈਨੂੰ ਮੁੰਡੇ ਤੇ ਹੀ ਮੈਨੂੰ ਡਾਊਟ ਜਾ ਰਿਹਾ, ਬਾਰ-ਬਾਰ ਦਿਮਾਗ ਖਰਾਬ ਹੋ ਰਿਹਾ।
ਕੀ ਨਾਮ ਮੁੰਡੇ ਦਾ?
ਸਾਹਿਬਪ੍ਰੀਤ।
ਕੋਈ ਵੀਡੀਓ 'ਚ ਆਇਆ ਸਾਹਮਣੇ?
ਸਰ ਆਇਆ, ਬਿਲਕੁਲ ਆਇਆ, ਲਾ ਕੇ ਗਿਆ ਉਹਨੂੰ ਸਰ।
ਅੱਛਾ।
ਲਾ ਕੇ ਗਿਆ ਉਹਨੂੰ, ਲਾ ਕੇ ਗਿਆ, ਉਹਦੇ ਨਾਲ ਇਹਦੀ ਖਿੱਚ ਧੂਈ ਹੋਈ ਆ ਫੋਨ ਦੀ।
ਅੱਛਾ।
ਅੱਛਾ, ਜਦੋਂ ਤੁਸੀਂ ਫੋਨ ਤੇ ਪੁੱਛਿਆ ਉਹਨੂੰ ਪਹਿਲਾਂ?
ਕੋਈ ਲੱਗਦਾ ਹੈ ਕੋਈ ਆਪਣਾ ਕੁੜੀ ਦਾ ਕੋਈ ਚੱਕਰ ਹੋਵੇ ਜਾਂ ਕੋਈ ਆਪਣਾ ਮੁੰਡੇ ਦਾ ਕੋਈ ਚੱਕਰ ਹੋਵੇ?
ਸਰ, ਨਹੀਂ। ਕੁੜੀ ਦਾ ਕੋਈ ਚੱਕਰ ਨਹੀਂਗਾ, ਬਟ ਇਹ ਆ ਵੀ ਹੋ ਵੀ ਸਕਦਾ, ਆਪਾਂ ਨੂੰ ਆਪਾਂ ਨੂੰ ਨਹੀਂ ਪਤਾ, ਸਾਡੇ ਸਾਹਮਣੇ ਕਦੀ ਫੋਨ ਦੇ ਉੱਤੇ ਨਹੀਂ ਕਿਸੇ ਕੁੜੀ ਨਾਲ ਗੱਲ ਕੀਤੀ ਜਾਂ ਕੋਈ ਫੋਨ ਆਇਆ ਕੁੜੀ ਦਾ, ਸਾਡੇ ਸਾਹਮਣੇ ਨਹੀਂ ਕਦੀ ਆਇਆ।
ਕੀ ਕੀ ਲੱਗਦਾ ਵੀਡੀਓ ਦੇ ਵਿੱਚ ਕਿ ਮੁੰਡਾ ਲੈ ਕੇ ਗਿਆ ਤੁਹਾਡਾ ਫਿਰ?
ਸਰ, ਉਹ ਮੁੰਡੇ ਨੂੰ ਮੈਂ ਪੁੱਛਿਆ ਇੱਕ ਦਿਨ ਰਾਤੀ ਜਦੋਂ ਗੈ- ਮੇਰਾ ਮੁੰਡਾ ਗੈਪ ਹੋਇਆ ਵਾ ਨਾ, ਚਲ ਗਿਆ ਘਰੋਂ, ਉਹਨੂੰ ਮੈਂ ਗਿਆਰਾਂ ਸੰਤਾਲੀ ਤੇ ਫੋਨ ਕੀਤਾ। ਮੈਂ ਕਿਹਾ ਸਾਹਿਬ, ਹਾਲੇ ਵੀ ਹੱਥ ਜੋੜ ਕੇ ਤੈਨੂੰ ਕਹਿਣਾ ਪਿਆ ਯਾਰ, ਮੈਂ ਦੱਸ ਦੇ, ਤੇਰੇ ਨਾਲ ਰਹਿੰਦਾ ਵਾ, ਤੇਰੇ ਨਾਲ ਹੀ ਘੁੰਮਦਾ, ਤੇਰੇ ਨਾਲ ਹੀ ਮਾਤਾ ਤੇ ਜਾਂਦਾ, ਤੇਰੇ ਨਾਲ ਹੀ ਖਾਂਦਾ ਪੀਂਦਾ, ਤੇਰੇ ਨਾਲ ਹੀ ਸੌਂਦਾ। ਉਹ ਭਾਜੀ ਬੰਦਾ ਕਹਿ ਰਿਹਾ ਵੀ ਮੇਰੇ ਕੋਲ ਅੰਕਲ ਹੈ ਹੀ ਨਹੀਂ।
ਅੱਛਾ, ਤੇ ਵੀਡੀਓ ਕਿੰਨੇ ਵਜੇ ਦੀ ਉਹ ਹੋ ਗਈ ਹੈ ਜੇ ਚ?
ਸਰ, ਸਵਾ ਨੌ ਦੀ, ਨੌ ਵੀਹ ਦੀ ਜਾਂ ਨੌ ਪੱਚੀ ਦੀ, ਸਾਢੇ ਨੌ ਤੱਕ ਵਿੱਚ ਵਿੱਚ ਹੈਗੀ ਵੀਡੀਓ ਉੱਥੇ ਲਾਉਣ ਦੀ।
ਉਹ ਉਹ ਅੱਛਾ।
ਲਾਉਣ ਦੀ।
ਕੀ ਨਾਂ ਹੈ ਮੁੰਡੇ ਦਾ?
ਸਹਿਪ੍ਰੀਤ। ਮੇਰੇ ਬੇਟੇ ਦਾ ਨਾਂ ਲਕਸ਼।
ਤੇ ਆਪ ਤੇ ਆਪਣਾ ਜਦੋਂ ਲੈ ਕੇ ਗਿਆ, ਉਹਨਾਂ ਨਾਲ ਗੱਲ ਕੀਤੀ, ਉਸ ਤੋਂ ਬਾਅਦ ਤੁਸੀਂ ਮੇਰੇ ਕੋਲ ਵੀਡੀਓ ਵੀਡੀਓ 'ਚ ਤੁਸੀਂ ਉਹਨੂੰ ਦਿਖਾਇਆ ਕਿ ਨਾ ਵੀਡੀਓ ਹੈ ਹੈਗੀ?
ਸਰ, ਉਹਨੇ ਫੋਨ ਕਰਕੇ ਉਹਨੂੰ ਬੁਲਾਇਆ ਹੋਣਾ, ਤਾਂ ਹੀ ਲੈ ਕੇ ਗਿਆ ਉਹ। ਹਾਂ ਸਰ, ਉਹ ਵੀਡੀਓ ਹੀ ਨੇ ਆਪ ਕਢਾਈਆਂ।
ਅੱਛਾ।
ਆਪਾਂ ਨਹੀਂ ਕਢਾਈਆਂ, ਮੈਨੂੰ ਤੇ ਨੌਲੇਜ।
ਹੁਣ ਤੁਸੀਂ ਹੁਣ ਤੁਸੀਂ ਕੀ ਮੰਗ ਕਰਦੇ ਜੀ?
ਸਰ, ਮੈਂ ਮੰਗ ਕਰਦਾ ਕਿ ਮੇਰਾ ਬੱਚਾ ਘਰ ਆਉਣਾ ਚਾਹੀਦਾ ਵਾ, ਮੇਰੇ ਪੂਰੀ ਪੈਰਵਾਈ ਕਰਨੀ ਚਾਹੀਦੀ ਆ।
ਨਹੀਂ ਹੁੰਦੀ ਤੇ ਫਿਰ ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਸਰ, ਅਗਲਾ ਸਟੈਪ ਇਹੀ ਹੈ, ਚਲੋ ਮਹਾਰਾਜ ਮੇਰੇ ਸਾਥ ਆ, ਸਾਰੀ ਮਹੱਲਾ ਮੇਰੇ ਨਾਲ ਆ। ਜੇ ਮੈਂ ਗਲਤ ਹੈ ਤੁਸੀਂ ਆ ਕੇ ਮੈਨੂੰ ਪੁੱਛੋ, ਜਿਸ ਗਲਤ ਬੰਦੇ ਨਾਲ ਕੋਈ ਨਹੀਂ ਚੱਲਦਾ ਸਰ, ਮੈਂ ਫਿਰ ਧਰਨਾ ਧੁਰਨਾ ਦੇ ਕੇ ਫਿਰ ਮੈਂ ਸੜਕ ਨੂੰ ਜਾਮ ਕਰੂੰਗਾ ਸਰ।
ਐਸਆਈ ਜਸਵਿੰਦਰ ਕੁਮਾਰ, ਥਾਣਾ ਕੰਟੋਨਮੈਂਟ ਅੰਮ੍ਰਿਤਸਰ, ਮੈਂ ਤਫਤੀਸ਼ੀ ਅਫਸਰ ਲੱਗਾ ਹੋਇਆ ਹਾਂ।
जी, जो तो बच्चा गुम हुआ था, क्या अ, क्या मामला था?
ਉਹ ਬੱਚਾ ਗੁੰਮ ਹੋਇਆ ਸੀ ਇੱਕ ਰਮੇਸ਼ ਕੁਮਾਰ ਪੁੱਤਰ ਕਿਸ਼ਨ ਲਾਲ, ਵਾਸੀ ਮਕਾਨ ਨੰਬਰ ਛੱਤੀ, ਗਲੀ ਨੰਬਰ ਤਿੰਨ, ਸੇਵਾ ਨਗਰ, ਰਾਮਤੀਰਥ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ, ਜੋ ਕਰੀਬ ਵਕਤ ਸਾਢੇ ਨੌ ਵਜੇ ਘਰੋਂ ਗਿਆ, ਰੋਟੀ ਖਾਣ ਤੋਂ ਬਾਅਦ ਘਰ ਵਾਪਸ ਨਹੀਂ ਆਇਆ। ਉਹਦੇ ਪਿਤਾ ਦੇ ਬਿਆਨਾਂ ਤੇ ਐਫ ਆਈ ਆਰ ਨੰਬਰ ਪੰਤਾਲੀ ਮਿਤੀ ਦੋ ਚਾਰ ਪੱਚੀ ਨੂੰ ਮੁਕੱਦਮਾ ਦਰਜ ਕਰ ਦਿੱਤਾ ਤੇ ਅਤੇ ਇਸ ਮੁਕੱਦਮੇ ਦੇ ਸੰਬੰਧ ਵਿੱਚ ਇਲਾਕੇ ਦੇ ਏਰੀਏ ਵਿੱਚ ਕੈਮਰੇ ਚੈੱਕ ਕੀਤੇ ਕੀਤੇ ਜਾ ਰਹੇ ਹਨ ਤੇ ਜੋ ਤਫਤੀਸ਼ ਸਾਹਮਣੇ ਆਊਗੀ, ਅਮਲ ਵਿੱਚ ਲਿਆਂਦੀ ਜਾਊਗੀ।
ਭਾਜੀ, ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ?
ਸਰ, ਮੇਰਾ ਨਾਮ ਮਹੇਸ਼ ਕੁਮਾਰ ਆ ਤੇ ਸਰ ਮੇਰਾ ਬੇਟਾ ਸ਼ੁੱਕਰਵਾਰ ਰਾਤ ਸਾਢੇ ਨੌ ਵਜੇ ਤੱਕ ਘਰੋਂ ਗਿਆ ਵਾ, ਕਹਿ ਕੇ ਮੰਮੀ ਨੂੰ ਮੈਂ ਸੈਰ ਕਰਨ ਚੱਲਿਆ।
ਕੀ ਨਾਮ ਬੇਟੇ ਦਾ?
ਲਕਸ਼ ਸਰ।
ਕਿੰਨੀ ਉਮਰ ਹੈ?
ਸਤਾਰਾਂ ਸਾਲ।
ਇਹ ਕੀ ਪਰ ਆਪਣਾ ਦਰਖਾਸਤ ਦਿੱਤੀ ਹੈ?
ਦਿੱਤੀ ਹੈ ਸਾਹਿਬ ਜੀ।
ਤੇ ਹੁਣ ਤੱਕ ਕੀ ਜਾਣਕਾਰੀ?
ਕੋਈ ਕੁਝ ਵੀ ਨਹੀਂ ਸਰ। ਕੱਲ ਫਿਰ ਬੁਲਾਇਆ ਸੀ ਮੈਨੂੰ ਥਾਣੇ ਤੇ ਕਹਿੰਦੇ ਅਸੀਂ ਪੱਕੀ ਰਿਪੋਰਟ ਕਰਤੀ ਆ ਤੇ ਤੂੰ ਆਪਣੇ ਰਿਸ਼ਤੇਦਾਰ ਨੂੰ ਪੁੱਛ ਲਾ, ਤੇਰੇ ਕੋਲ ਕੋਈ ਘੰਟਾ ਹੈਗਾ ਵਾ, ਜੇ ਲੁਕੇ ਕੋਈ ਹੈਗਾ ਤੇ ਅਸੀਂ ਕੋਈ ਪਰਚਾ ਪੁਰਚਾ ਨਹੀਂ ਕਰਾਂਗੇ ਤੇ ਬਾਅਦ 'ਚ ਜੇ ਕੁਝ ਹੋ ਗਿਆ ਤੇ ਬਾਅਦ 'ਚ ਤੂੰ ਵੀ ਬੜਾ ਧੱਕੇ ਖਾਏਗਾ ਜੇ ਕੋਈ ਤੇਰਾ ਮੁੰਡਾ ਲੱਭ ਲੁੱਭ ਗਿਆ ਕਿ ਰਿਸ਼ਤੇਦਾਰ ਘਰੋਂ।
ਕੋ- ਕੋਈ ਤੁਹਾਨੂੰ ਕੋਈ ਤੁਹਾਨੂੰ ਸ਼ੱਕ ਆ ਕਿਸੇ
ਕਿੰਨਾ ਚਿਰ ਹੋ ਗਿਆ ਜੇ?
ਸਰ, ਇੱਕ ਸੌ ਚਾਲੀ ਘੰਟੇ ਹੋ ਗਏ ਜੀ।
ਦਾ? ਕੋਈ ਤੁਹਾਨੂੰ ਸ਼ੱਕ ਆ ਕਿਸੇ ਬੰਦੇ ਤੇ?
ਸਰ, ਸ਼ੱਕ ਮੈਨੂੰ ਕਿਸੇ ਤੇ ਨਹੀਂ ਗਾ, ਸ਼ੱਕ ਮੈਨੂੰ ਮੁੰਡੇ ਤੇ ਹੀ ਮੈਨੂੰ ਡਾਊਟ ਜਾ ਰਿਹਾ, ਬਾਰ-ਬਾਰ ਦਿਮਾਗ ਖਰਾਬ ਹੋ ਰਿਹਾ।
ਨਾ ਮੁੰਡੇ ਦਾ?
ਸਾਹਿਬਪ੍ਰੀਤ।
ਕੋਈ ਵੀਡੀਓ 'ਚ ਆਇਆ ਸਾਹਮਣੇ?
ਸਰ ਆਇਆ, ਬਿਲਕੁਲ ਆਇਆ, ਲਾ ਕੇ ਗਿਆ ਉਹਨੂੰ ਸਰ।
ਅੱਛਾ।
ਲਾ ਕੇ ਗਿਆ ਉਹਨੂੰ, ਲਾ ਕੇ ਗਿਆ, ਉਹਦੇ ਨਾਲ ਇਹਦੀ ਖਿੱਚ ਧੂਈ ਹੋਈ ਆ ਫੋਨ ਦੀ।
ਅੱਛਾ।
ਅੱਛਾ, ਜਦੋਂ ਤੁਸੀਂ ਫੋਨ ਤੇ ਪੁੱਛਿਆ ਉਹਨੂੰ ਪਹਿਲਾਂ?
ਕੋਈ ਲੱਗਦਾ ਹੈ ਕੋਈ ਆਪਣਾ ਕੁੜੀ ਦਾ ਕੋਈ ਚੱਕਰ ਹੋਵੇ ਜਾਂ ਕੋਈ ਆਪਣਾ ਮੁੰਡੇ ਦਾ ਕੋਈ ਚੱਕਰ ਹੋਵੇ?
ਸਰ, ਨਹੀਂ, ਕੁੜੀ ਦਾ ਕੋਈ ਚੱਕਰ ਨਹੀਂਗਾ, ਬਟ ਇਹ ਆ ਵੀ ਹੋ ਵੀ ਸਕਦਾ, ਆਪਾਂ ਨੂੰ ਆਪਾਂ ਨੂੰ ਨਹੀਂ ਪਤਾ, ਸਾਡੇ ਸਾਹਮਣੇ ਕਦੀ ਫੋਨ ਦੇ ਉੱਤੇ ਨਹੀਂ ਕਿਸੇ ਕੁੜੀ ਨਾਲ ਗੱਲ ਕੀਤੀ ਜਾਂ ਕੋਈ ਫੋਨ ਆਇਆ ਕੁੜੀ ਦਾ, ਸਾਡੇ ਸਾਹਮਣੇ ਨਹੀਂ ਕਦੀ ਆਇਆ।
ਕੀ ਕੀ ਲੱਗਦਾ ਵੀਡੀਓ ਦੇ ਵਿੱਚ ਕਿ ਮੁ- ਮੁੰਡਾ ਲੈ ਕੇ ਗਿਆ ਤੁਹਾਡਾ ਫਿਰ?
ਸਰ, ਉਹ ਮੁੰਡੇ ਨੂੰ ਮੈਂ ਪੁੱਛਿਆ ਇੱਕ ਦਿਨ ਰਾਤੀ ਜਦੋਂ ਗੈ- ਮੇਰਾ ਮੁੰਡਾ ਗੈਪ ਹੋਇਆ ਵਾ ਨਾ, ਚਲ ਗਿਆ ਘਰੋਂ, ਉਹਨੂੰ ਮੈਂ ਗਿਆਰਾਂ ਸੰਤਾਲੀ ਤੇ ਫੋਨ ਕੀਤਾ। ਮੈਂ ਕਿਹਾ ਸਾਹਿਬ, ਹਾਲੇ ਵੀ ਹੱਥ ਜੋੜ ਕੇ ਤੈਨੂੰ ਕਹਿਣਾ ਪਿਆ ਯਾਰ, ਮੈਂ ਦੱਸ ਦੇ, ਤੇਰੇ ਨਾਲ ਰਹਿੰਦਾ ਵਾ, ਤੇਰੇ ਨਾਲ ਹੀ ਘੁੰਮਦਾ, ਤੇਰੇ ਨਾਲ ਹੀ ਮਾਤਾ ਤੇ ਜਾਂਦਾ, ਤੇਰੇ ਨਾਲ ਹੀ ਖਾਂਦਾ ਪੀਂਦਾ, ਤੇਰੇ ਨਾਲ ਹੀ ਸੌਂਦਾ। ਉਹ ਭਾਜੀ ਬੰਦਾ ਕਹਿ ਰਿਹਾ ਵੀ ਮੇਰੇ ਕੋਲ ਅੰਕਲ ਹੈ ਹੀ ਨਹੀਂ।
ਅੱਛਾ, ਤੇ ਵੀਡੀਓ ਕਿੰਨੇ ਵਜੇ ਦੀ ਉਹ ਹੈਗੀ ਹੈ ਜਿਹ 'ਚ?
ਸਰ, ਸਵਾ ਨੌ ਦੀ, ਨੌ ਵੀਹ ਦੀ ਜਾਂ ਨੌ ਪੱਚੀ ਦੀ, ਸਾਢੇ ਨੌ ਤੱਕ ਵਿੱਚ ਵਿੱਚ ਹੈਗੀ ਵੀਡੀਓ ਉੱਥੇ ਲਾਉਣ ਦੀ।
ਉਹ ਉਹ ਅੱਛਾ।
ਲਾਉਣ ਦੀ।
ਕੀ ਨਾਂ ਹੈ ਮੁੰਡੇ ਦਾ?
ਸਾਹਿਬਪ੍ਰੀਤ। ਮੇਰੇ ਬੇਟੇ ਦਾ ਨਾਂ ਲਕਸ਼।
ਤੇ ਆਪ ਤੇ ਆਪਣਾ ਜਦੋਂ ਲੈ ਕੇ ਗਿਆ, ਉਹਨਾਂ ਨਾਲ ਗੱਲ ਕੀਤੀ, ਉਸ ਤੋਂ ਬਾਅਦ ਤੁਸੀਂ ਮੇਰੇ ਕੋਲ ਵੀਡੀਓ ਵੀਡੀਓ 'ਚ ਤੁਸੀਂ ਉਹਨੂੰ ਦਿਖਾਇਆ ਕਿ ਨਾ ਵੀਡੀਓ ਹੈ?
ਸਰ, ਉਹਨੇ ਫੋਨ ਕਰਕੇ ਉਹਨੂੰ ਬੁਲਾਇਆ ਹੋਣਾ, ਤਾਂ ਹੀ ਲੈ ਕੇ ਗਿਆ ਉਹ। ਹਾਂ ਸਰ, ਉਹ ਵੀਡੀਓ ਇਹਨੇ ਆਪ ਕਢਾਈਆਂ, ਆਪਾਂ ਨਹੀਂ ਕਢਾਈਆਂ, ਮੈਨੂੰ ਤੇ ਨੌਲੇਜ।
ਅੱਛਾ। ਹੁਣ ਤੁਸੀਂ ਹੁਣ ਤੁਸੀਂ ਕੀ ਮੰਗ ਕਰਦੇ ਜੀ?
ਸਰ, ਮੈਂ ਮੰਗ ਕਰਦਾ ਕਿ ਮੇਰਾ ਬੱਚਾ ਘਰ ਆਉਣਾ ਚਾਹੀਦਾ ਵਾ, ਮੇਰੇ ਪੂਰੀ ਪੈਰਵਾਈ ਕਰਨੀ ਚਾਹੀਦੀ ਆ।
ਨਹੀਂ ਹੁੰਦੀ ਤੇ ਫਿਰ ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਸਰ, ਅਗਲਾ ਸਟੈਪ ਇਹੀ ਹੈ, ਚਲੋ ਮਹਾਰਾਜ ਮੇਰੇ ਸਾਥ ਆ, ਸਾਰੀ ਮਹੱਲਾ ਮੇਰੇ ਨਾਲ ਆ। ਜੇ ਮੈਂ ਗਲਤ ਹੈ, ਤੁਸੀਂ ਆ ਕੇ ਮੈਨੂੰ ਪੁੱਛੋ। ਜਿਸ ਗਲਤ ਬੰਦੇ ਨਾਲ ਕੋਈ ਨਹੀਂ ਚੱਲਦਾ ਸਰ, ਮੈਂ ਫਿਰ ਧਰਨਾ ਧੁਰਨਾ ਦੇ ਕੇ ਫਿਰ ਮੈਂ ਸੜਕ ਸੁੜਕ ਜਾਮ ਕਰੂੰਗਾ ਸਰ।
ਐਸਆਈ ਜਸਵਿੰਦਰ ਕੁਮਾਰ, ਥਾਣਾ ਕੰਟੋਨਮੈਂਟ ਅੰਮ੍ਰਿਤਸਰ ਮੈਂ ਤਫਤੀਸ਼ੀ ਅਫਸਰ ਲੱਗਾ ਹੋਇਆ ਹਾਂ।
जी जो सर बच्चा गुम हुआ था, क्या अ, क्या मामला था?
ਉਹ ਬੱਚਾ ਗੁੰਮ ਹੋਇਆ ਸੀ ਇੱਕ ਰਮੇਸ਼ ਕੁਮਾਰ ਪੁੱਤਰ ਕਿਸ਼ਨ ਲਾਲ ਵਾਸੀ ਮਕਾਨ ਨੰਬਰ ਛੱਤੀ, ਗਲੀ ਨੰਬਰ ਤਿੰਨ, ਸੇਵਾ ਨਗਰ, ਰਾਮ ਤੀਰਥ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ, ਜੋ ਕਰੀਬ ਵਕਤ ਸਾਢੇ ਨੌ ਵਜੇ ਘਰੋਂ ਗਿਆ, ਰੋਟੀ ਖਾਣ ਤੋਂ ਬਾਅਦ ਘਰ ਵਾਪਸ ਨਹੀਂ ਆਇਆ। ਉਹਦੇ ਪਿਤਾ ਦੇ ਬਿਆਨਾਂ ਤੇ ਐਫ ਆਈ ਆਰ ਨੰਬਰ ਪੈਂਤਾਲੀ ਮਿਤੀ ਦੋ ਚਾਰ ਪੱਚੀ ਨੂੰ ਮੁਕੱਦਮਾ ਦਰਜ ਕਰ ਦਿੱਤਾ ਅਤੇ ਇਸ ਮੁਕੱਦਮੇ ਦੇ ਸੰਬੰਧ ਵਿੱਚ ਇਲਾਕੇ ਦੇ ਏਰੀਏ ਵਿੱਚ ਕੈਮਰੇ ਚੈੱਕ ਕੀਤੇ ਕੀਤੇ ਜਾ ਰਹੇ ਹਨ ਤੇ ਜੋ ਤਫਤੀਸ਼ ਸਾਹਮਣੇ ਆਊਗੀ, ਅਮਲ ਵਿੱਚ ਲਿਆਂਦੀ ਜਾਊਗੀ।
ਜੀ ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ?
ਸਰ, ਮੇਰਾ ਨਾਮ ਮਹੇਸ਼ ਕੁਮਾਰ ਆ ਤੇ ਸਰ ਮੇਰਾ ਬੇਟਾ ਸ਼ੁੱਕਰਵਾਰ ਰਾਤ ਸਾਢੇ ਨੌ ਵਜੇ ਤੱਕ ਘਰੋਂ ਗਿਆ ਵਾ, ਕਹਿ ਕੇ ਮੰਮੀ ਨੂੰ ਮੈਂ ਸੈਰ ਕਰਨ ਚੱਲਿਆ।
ਕੀ ਨਾਮ ਬੇਟੇ ਦਾ?
ਲਕਸ਼ ਸਰ।
ਕਿੰਨੀ ਉਮਰ ਹੈ?
ਸਤਾਰਾਂ ਸਾਲ।
ਇਹ ਕੀ ਪਰ ਆਪਣਾ ਦਰਖਾਸਤ ਦਿੱਤੀ ਹੈ?
ਦਿੱਤੀ ਹੈ ਸਾਹਿਬ ਜੀ।
ਤੇ ਹੁਣ ਤੱਕ ਕੀ ਜਾਣਕਾਰੀ?
ਕੋਈ ਕੁਛ ਵੀ ਨਹੀਂ ਸਰ, ਕੱਲ ਫਿਰ ਬੁਲਾਇਆ ਸੀ ਮੈਨੂੰ ਥਾਣੇ ਤੇ, ਕਹਿੰਦੇ ਅਸੀਂ ਪੱਕੀ ਰਿਪੋਰਟ ਕਰਤੀ ਆ ਤੇ ਤੂੰ ਆਪਣੇ ਰਿਸ਼ਤੇਦਾਰ ਨੂੰ ਪੁੱਛ ਲਾ, ਤੇਰੇ ਕੋਲ ਕੋਈ ਘੰਟਾ ਹੈਗਾ ਵਾ, ਜੇ ਕਿਸੇ ਕੋਲ ਹੈਗਾ ਤਾਂ ਅਸੀਂ ਕੋਈ ਪਰਚਾ ਪੁਰਚਾ ਨਹੀਂ ਕਰਾਂਗੇ, ਤੇ ਬਾਅਦ 'ਚ ਜੇ ਕੁਛ ਹੋ ਗਿਆ ਤੇ ਬਾਅਦ 'ਚ ਤੂੰ ਵੀ ਬੜਾ ਧੱਕੇ ਖਾਏਗਾ ਜੇ ਕੋਈ ਤੇਰਾ ਮੁੰਡਾ ਲੱਭ ਲੁੱਭ ਗਿਆ ਕਿ ਰਿਸ਼ਤੇਦਾਰ ਘਰੋਂ।
ਕੋ- ਕੋਈ ਤੁਹਾਨੂੰ ਕੋਈ ਤੁਹਾਨੂੰ ਸ਼ੱਕ ਆ ਕਿਸੇ
ਕਿੰਨਾ ਚਿਰ ਹੋ ਗਿਆ ਜੇ?
ਸਰ, ਇੱਕ ਸੌ ਚਾਲੀ ਘੰਟੇ ਹੋ ਗਏ ਜੀ।
ਦਾ? ਕੋਈ ਤੁਹਾਨੂੰ ਸ਼ੱਕ ਆ ਕਿਸੇ ਬੰਦੇ ਤੇ?
ਸਰ, ਸ਼ੱਕ ਮੈਨੂੰ ਕਿਸੇ ਤੇ ਨਹੀਂ ਗਾ, ਸ਼ੱਕ ਮੈਨੂੰ ਮੁੰਡੇ ਤੇ ਹੀ ਮੈਨੂੰ ਡਾਊਟ ਜਾ ਰਿਹਾ, ਬਾਰ-ਬਾਰ ਦਿਮਾਗ ਖਰਾਬ ਹੋ ਰਿਹਾ।
ਨਾ ਮੁੰਡੇ ਦਾ?
ਸਾਹਿਬਪ੍ਰੀਤ।
ਕੋਈ ਵੀਡੀਓ 'ਚ ਆਇਆ ਸਾਹਮਣੇ?
ਸਰ ਆਇਆ, ਬਿਲਕੁਲ ਆਇਆ, ਲਾ ਕੇ ਗਿਆ ਉਹਨੂੰ ਸਰ।
ਅੱਛਾ।
ਲਾ ਕੇ ਗਿਆ ਉਹਨੂੰ, ਲਾ ਕੇ ਗਿਆ, ਉਹਦੇ ਨਾਲ ਇਹਦੀ ਖਿੱਚ ਧੂਈ ਹੋਈ ਆ ਫੋਨ ਦੀ।
ਅੱਛਾ।
ਅੱਛਾ, ਜਦੋਂ ਤੁਸੀਂ ਫੋਨ ਤੇ ਪੁੱਛਿਆ ਉਹਨੂੰ ਪਹਿਲਾਂ?
ਕੋਈ ਲੱਗਦਾ ਹੈ ਕੋਈ ਆਪਣਾ ਕੁੜੀ ਦਾ ਕੋਈ ਚੱਕਰ ਹੋਵੇ ਜਾਂ ਕੋਈ ਆਪਣਾ ਮੁੰਡੇ ਦਾ ਕੋਈ ਚੱਕਰ ਹੋਵੇ?
ਸਰ, ਨਹੀਂ, ਕੁੜੀ ਦਾ ਕੋਈ ਚੱਕਰ ਨਹੀਂਗਾ, ਬਟ ਇਹ ਆ।
ਵੀ ਹੋ ਵੀ ਸਕਦਾ ਆਪਾਂ ਨੂੰ ਆਪਾਂ ਨੂੰ ਨਹੀਂ ਪਤਾ, ਸਾਡੇ ਸਾਹਮਣੇ ਕਦੀ ਫੋਨ ਦੇ ਉੱਤੇ ਨਹੀਂ ਕਿਸੇ ਕੁੜੀ ਨਾਲ ਗੱਲ ਕੀਤੀ ਜਾਂ ਕੋਈ ਫੋਨ ਆਇਆ ਕੁੜੀ ਦਾ, ਸਾਡੇ ਸਾਹਮਣੇ ਨਹੀਂ ਕਦੀ ਆਇਆ।
ਕੀ ਕੀ ਲੱਗਦਾ ਵੀਡੀਓ ਦੇ ਵਿੱਚ ਕਿ ਮੁੰਡਾ ਲੈ ਕੇ ਗਿਆ ਤੁਹਾਡਾ ਫਿਰ?
ਸਰ, ਉਹ ਮੁੰਡੇ ਨੂੰ ਮੈਂ ਪੁੱਛਿਆ ਇੱਕ ਦਿਨ ਰਾਤੀ ਜਦੋਂ ਗੈ- ਮੇਰਾ ਮੁੰਡਾ ਗੈਪ ਹੋਇਆ ਵਾ ਨਾ, ਚਲ ਗਿਆ ਘਰੋਂ, ਉਹਨੂੰ ਮੈਂ ਗਿਆਰਾਂ ਸੰਤਾਲੀ ਤੇ ਫੋਨ ਕੀਤਾ। ਮੈਂ ਕਿਹਾ, ਸਾਹਿਬ, ਹਾਲੇ ਵੀ ਹੱਥ ਜੋੜ ਕੇ ਤੈਨੂੰ ਕਹਿਣਾ ਪਿਆ ਯਾਰ, ਮੈਂ ਦੱਸ ਦੇ, ਤੇਰੇ ਨਾਲ ਰਹਿੰਦਾ ਵਾ, ਤੇਰੇ ਨਾਲ ਹੀ ਘੁੰਮਦਾ, ਤੇਰੇ ਨਾਲ ਹੀ ਮਾਤਾ ਤੇ ਜਾਂਦਾ, ਤੇਰੇ ਨਾਲ ਹੀ ਖਾਂਦਾ ਪੀਂਦਾ, ਤੇਰੇ ਨਾਲ ਹੀ ਸੌਂਦਾ। ਉਹ ਭਾਜੀ ਬੰਦਾ ਕਹਿ ਰਿਹਾ ਵੀ ਮੇਰੇ ਕੋਲ ਅੰਕਲ ਹੈ ਹੀ ਨਹੀਂ।
ਅੱਛਾ, ਤੇ ਵੀਡੀਓ ਕਿੰਨੇ ਵਜੇ ਦੀ ਉਹ ਹੈਗੀ ਹੈ ਜਿਹ 'ਚ?
ਸਰ, ਸਵਾ ਨੌ ਦੀ, ਨੌ ਵੀਹ ਦੀ ਜਾਂ ਨੌ ਪੱਚੀ ਦੀ, ਸਾਢੇ ਨੌ ਤੱਕ ਵਿੱਚ ਵਿੱਚ ਹੈਗੀ ਵੀਡੀਓ ਉੱਥੇ ਲਾਉਣ ਦੀ।
ਉਹ ਉਹ ਅੱਛਾ।
ਲਾਉਣ ਦੀ।
ਕੀ ਨਾਂ ਹੈ ਮੁੰਡੇ ਦਾ?
ਸਾਹਿਬਪ੍ਰੀਤ। ਮੇਰੇ ਬੇਟੇ ਦਾ ਨਾਂ ਲਕਸ਼।
ਤੇ ਆਪ ਤੇ ਆਪਣਾ ਜਦੋਂ ਲੈ ਕੇ ਗਿਆ, ਉਹਨਾਂ ਨਾਲ ਗੱਲ ਕੀਤੀ, ਉਸ ਤੋਂ ਬਾਅਦ ਤੁਸੀਂ ਮੇਰੇ ਕੋਲ ਵੀਡੀਓ ਵੀਡੀਓ 'ਚ ਤੁਸੀਂ ਉਹਨੂੰ ਦਿਖਾਇਆ ਕਿ ਨਾ ਵੀਡੀਓ ਹੈ?
ਸਰ, ਉਹਨੇ ਫੋਨ ਕਰਕੇ ਉਹਨੂੰ ਬੁਲਾਇਆ ਹੋਣਾ, ਤਾਂ ਹੀ ਲੈ ਕੇ ਗਿਆ ਉਹ। ਹਾਂ ਸਰ, ਉਹ ਵੀਡੀਓ ਇਹਨੇ ਆਪ ਕਢਾਈਆਂ, ਆਪਾਂ ਨਹੀਂ ਕਢਾਈਆਂ, ਮੈਨੂੰ ਤੇ ਨੌਲੇਜ।
ਅੱਛਾ। ਹੁਣ ਤੁਸੀਂ ਹੁਣ ਤੁਸੀਂ ਕੀ ਮੰਗ ਕਰਦੇ ਜੀ?
ਸਰ, ਮੈਂ ਮੰਗ ਕਰਦਾ ਕਿ ਮੇਰਾ ਬੱਚਾ ਘਰ ਆਉਣਾ ਚਾਹੀਦਾ ਵਾ, ਮੇਰੇ ਪੂਰੀ ਪੈਰਵਾਈ ਕਰਨੀ ਚਾਹੀਦੀ ਆ।
ਨਹੀਂ ਹੁੰਦੀ ਤੇ ਫਿਰ ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਸਰ, ਅਗਲਾ ਸਟੈਪ ਇਹੀ ਹੈ, ਚਲੋ ਮਹਾਰਾਜ ਮੇਰੇ ਸਾਥ ਆ, ਸਾਰੀ ਮੁਹੱਲਾ ਮੇਰੇ ਨਾਲ ਆ। ਜੇ ਮੈਂ ਗਲਤ ਹੈ, ਤੁਸੀਂ ਆ ਕੇ ਮੈਨੂੰ ਪੁੱਛੋ। ਜਿਸ ਗਲਤ ਬੰਦੇ ਨਾਲ ਕੋਈ ਨਹੀਂ ਚੱਲਦਾ ਸਰ, ਮੈਂ ਫਿਰ ਧਰਨਾ ਧੁਰਨਾ ਦੇ ਕੇ ਫਿਰ ਮੈਂ ਸੜਕ ਸੁੜਕ ਜਾਮ ਕਰੂੰਗਾ ਸਰ।
ਐਸਆਈ ਜਸਵਿੰਦਰ ਕੁਮਾਰ, ਥਾਣਾ ਕੰਟੋਨਮੈਂਟ ਅੰਮ੍ਰਿਤਸਰ ਮੈਂ ਤਫਤੀਸ਼ੀ ਅਫਸਰ ਲੱਗਾ ਹੋਇਆ ਹਾਂ।
जी जो तो बच्चा गुम हुआ था, क्या अ, क्या मामला था?
ਉਹ ਬੱਚਾ ਗੁੰਮ ਹੋਇਆ ਸੀ ਇੱਕ ਰਮੇਸ਼ ਕੁਮਾਰ ਪੁੱਤਰ ਕਿਸ਼ਨ ਲਾਲ ਵਾਸੀ ਮਕਾਨ ਨੰਬਰ ਛੱਤੀ ਗਲੀ ਨੰਬਰ ਤਿੰਨ ਸੇਵਾ ਨਗਰ ਰਾਮ ਤੀਰਥ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ, ਜੋ ਕਰੀਬ ਵਕਤ ਸਾਢੇ ਨੌ ਵਜੇ ਘਰੋਂ ਗਿਆ, ਰੋਟੀ ਖਾਣ ਤੋਂ ਬਾਅਦ ਘਰ ਵਾਪਸ ਨਹੀਂ ਆਇਆ। ਉਹਦੇ ਪਿਤਾ ਦੇ ਬਿਆਨਾਂ ਤੇ ਐਫ ਆਈ ਆਰ ਨੰਬਰ ਪੈਂਤਾਲੀ ਮਿਤੀ ਦੋ ਚਾਰ ਪੱਚੀ ਨੂੰ ਮੁਕੱਦਮਾ ਦਰਜ ਕਰ ਦਿੱਤਾ ਤੇ ਅਤੇ ਇਸ ਮੁਕੱਦਮੇ ਦੇ ਸੰਬੰਧ ਵਿੱਚ ਇਲਾਕੇ ਦੇ ਏਰੀਏ ਵਿੱਚ ਕੈਮਰੇ ਚੈੱਕ ਕੀਤੇ ਕੀਤੇ ਜਾ ਰਹੇ ਹਨ ਤੇ ਜੋ ਤਫਤੀਸ਼ ਸਾਹਮਣੇ ਆਊਗੀ, ਅਮਲ ਵਿੱਚ ਲਿਆਂਦੀ ਜਾਊਗੀ।
ਜੀ, ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ?
ਸਰ, ਮੇਰਾ ਨਾਮ ਮਹੇਸ਼ ਕੁਮਾਰ ਆ ਤੇ ਸਰ ਮੇਰਾ ਬੇਟਾ ਸ਼ੁੱਕਰਵਾਰ ਰਾਤ ਸਾਢੇ ਨੌ ਵਜੇ ਤੱਕ ਘਰੋਂ ਗਿਆ ਵਾ, ਕਹਿ ਕੇ ਮੰਮੀ ਨੂੰ ਮੈਂ ਸੈਰ ਕਰਨ ਚੱਲਿਆ।
ਕੀ ਨਾਮ ਬੇਟੇ ਦਾ?
ਲਕਸ਼ ਸਰ।
ਕਿੰਨੀ ਉਮਰ ਹੈ?
ਸਤਾਰਾਂ ਸਾਲ।
ਇਹ ਕੀ ਪਰ ਆਪਣਾ ਦਰਖਾਸਤ ਦਿੱਤੀ ਹੈ?
ਦਿੱਤੀ ਹੈ ਸਾਹਿਬ ਜੀ।
ਤੇ ਹੁਣ ਤੱਕ ਕੀ ਜਾਣਕਾਰੀ?
ਕੋਈ ਕੁਛ ਵੀ ਨਹੀਂ ਸਰ। ਕੱਲ ਫਿਰ ਬੁਲਾਇਆ ਸੀ ਮੈਨੂੰ ਥਾਣੇ ਤੇ, ਕਹਿੰਦੇ ਅਸੀਂ ਪੱਕੀ ਰਿਪੋਰਟ ਕਰਤੀ ਆ ਤੇ ਤੂੰ ਆਪਣੇ ਰਿਸ਼ਤੇਦਾਰ ਨੂੰ ਪੁੱਛ ਲਾ, ਤੇਰੇ ਕੋਲ ਕੋਈ ਘੰਟਾ ਹੈਗਾ ਵਾ, ਜੇ ਕਿਸੇ ਕੋਲ ਹੈਗਾ ਤਾਂ ਅਸੀਂ ਕੋਈ ਪਰਚਾ ਪੁਰਚਾ ਨਹੀਂ ਕਰਾਂਗੇ ਤੇ ਬਾਅਦ 'ਚ ਜੇ ਕੁਛ ਹੋ ਗਿਆ ਤੇ ਬਾਅਦ 'ਚ ਤੂੰ ਵੀ ਬੜਾ ਧੱਕੇ ਖਾਏਗਾ ਜੇ ਕੋਈ ਤੇਰਾ ਮੁੰਡਾ ਲੱਭ ਲੁੱਭ ਗਿਆ ਕਿ ਰਿਸ਼ਤੇਦਾਰ ਘਰੋਂ।
ਕਿੰਨਾ ਚਿਰ ਹੋ ਗਿਆ ਜੇ?
ਕੋ- ਕੋਈ ਤੁਹਾਨੂੰ ਕੋਈ ਤੁਹਾਨੂੰ ਸ਼ੱਕ ਆ ਕਿਸੇ ਦਾ?
ਸਰ, ਇੱਕ ਸੌ ਚਾਲੀ ਘੰਟੇ ਹੋ ਗਏ ਜੀ।
ਕੋਈ ਤੁਹਾਨੂੰ ਸ਼ੱਕ ਆ ਕਿਸੇ ਬੰਦੇ ਤੇ?
ਸਰ, ਸ਼ੱਕ ਮੈਨੂੰ ਕਿਸੇ ਤੇ ਨਹੀਂ ਗਾ, ਸ਼ੱਕ ਮੈਨੂੰ ਮੁੰਡੇ ਤੇ ਹੀ ਮੈਨੂੰ ਡਾਊਟ ਜਾ ਰਿਹਾ, ਬਾਰ-ਬਾਰ ਦਿਮਾਗ ਖਰਾਬ ਹੋ ਰਿਹਾ।
ਨਾ ਮੁੰਡੇ ਦਾ?
ਸਾਹਿਬਪ੍ਰੀਤ।
ਕੋਈ ਵੀਡੀਓ 'ਚ ਆਇਆ ਸਾਹਮਣੇ?
ਸਰ ਆਇਆ, ਬਿਲਕੁਲ ਆਇਆ, ਲਾ ਕੇ ਗਿਆ ਉਹਨੂੰ ਸਰ।
ਅੱਛਾ।
ਲਾ ਕੇ ਗਿਆ ਉਹਨੂੰ, ਲਾ ਕੇ ਗਿਆ, ਉਹਦੇ ਨਾਲ ਇਹਦੀ ਖਿੱਚ ਧੂਈ ਹੋਈ ਆ ਫੋਨ ਦੀ।
ਅੱਛਾ।
ਅੱਛਾ, ਜਦੋਂ ਤੁਸੀਂ ਫੋਨ ਤੇ ਪੁੱਛਿਆ ਉਹਨੂੰ ਪਹਿਲਾਂ?
ਕੋਈ ਲੱਗਦਾ ਹੈ ਕੋਈ ਆਪਣਾ ਕੁੜੀ ਦਾ ਕੋਈ ਚੱਕਰ ਹੋਵੇ ਜਾਂ ਕੋਈ ਆਪਣਾ ਮੁੰਡੇ ਦਾ ਕੋਈ ਚੱਕਰ ਹੋਵੇ?
ਸਰ ਨਹੀਂ, ਕੁੜੀ ਦਾ ਕੋਈ ਚੱਕਰ ਨਹੀਂਗਾ, ਬਟ ਇਹ ਆ ਵੀ ਹੋ ਵੀ ਸਕਦਾ ਆਪਾਂ ਨੂੰ ਆਪਾਂ ਨੂੰ ਨਹੀਂ ਪਤਾ, ਸਾਡੇ ਸਾਹਮਣੇ ਕਦੀ ਫੋਨ ਦੇ ਉੱਤੇ ਨਹੀਂ ਕਿਸੇ ਕੁੜੀ ਨਾਲ ਗੱਲ ਕੀਤੀ ਜਾਂ ਕੋਈ ਫੋਨ ਆਇਆ ਕੁੜੀ ਦਾ, ਸਾਡੇ ਸਾਹਮਣੇ ਨਹੀਂ ਕਦੀ ਆਇਆ।
ਕੀ ਕੀ ਲੱਗਦਾ ਵੀਡੀਓ ਦੇ ਵਿੱਚ ਕਿ ਮੁੰਡਾ ਲੈ ਕੇ ਗਿਆ ਤੁਹਾਡਾ ਫਿਰ?
ਸਰ, ਉਹ ਮੁੰਡੇ ਨੂੰ ਮੈਂ ਪੁੱਛਿਆ ਇੱਕ ਦਿਨ ਰਾਤੀ ਜਦੋਂ ਗੈ- ਮੇਰਾ ਮੁੰਡਾ ਗੈਪ ਹੋਇਆ ਵਾ ਨਾ, ਚਲ ਗਿਆ ਘਰੋਂ, ਉਹਨੂੰ ਮੈਂ ਗਿਆਰਾਂ ਸੰਤਾਲੀ ਤੇ ਫੋਨ ਕੀਤਾ। ਮੈਂ ਕਿਹਾ, ਸਾਹਿਬ, ਹਾਲੇ ਵੀ ਹੱਥ ਜੋੜ ਕੇ ਤੈਨੂੰ ਕਹਿਣਾ ਪਿਆ ਯਾਰ, ਮੈਂ ਦੱਸ ਦੇ, ਤੇਰੇ ਨਾਲ ਰਹਿੰਦਾ ਵਾ, ਤੇਰੇ ਨਾਲ ਹੀ ਘੁੰਮਦਾ, ਤੇਰੇ ਨਾਲ ਹੀ ਮਾਤਾ ਤੇ ਜਾਂਦਾ, ਤੇਰੇ ਨਾਲ ਹੀ ਖਾਂਦਾ ਪੀਂਦਾ, ਤੇਰੇ ਨਾਲ ਹੀ ਸੌਂਦਾ। ਉਹ ਭਾਜੀ ਬੰਦਾ ਕਹਿ ਰਿਹਾ ਵੀ ਮੇਰੇ ਕੋਲ ਅੰਕਲ ਹੈ ਹੀ ਨਹੀਂ।
ਅੱਛਾ, ਤੇ ਵੀਡੀਓ ਕਿੰਨੇ ਵਜੇ ਦੀ ਉਹ ਹੋ ਗਈ ਹੈ ਜੇ ਚ?
ਸਰ, ਸਵਾ ਨੌ ਦੀ, ਨੌ ਵੀਹ ਦੀ ਜਾਂ ਨੌ ਪੱਚੀ ਦੀ, ਸਾਢੇ ਨੌ ਤੱਕ ਵਿੱਚ ਵਿੱਚ ਹੈਗੀ ਵੀਡੀਓ ਉੱਥੇ ਲਾਉਣ ਦੀ।
ਉਹ ਉਹ ਅੱਛਾ।
ਲਾਉਣ ਦੀ।
ਕੀ ਨਾਂ ਹੈ ਮੁੰਡੇ ਦਾ?
ਸਹਿਪ੍ਰੀਤ। ਮੇਰੇ ਬੇਟੇ ਦਾ ਨਾਂ ਲਕਸ਼।
ਤੇ ਆਪ ਤੇ ਆਪਣਾ ਜਦੋਂ ਲੈ ਕੇ ਗਿਆ, ਉਹਨਾਂ ਨਾਲ ਗੱਲ ਕੀਤੀ, ਉਸ ਤੋਂ ਬਾਅਦ ਤੁਸੀਂ ਮੇਰੇ ਕੋਲ ਵੀਡੀਓ ਵੀਡੀਓ 'ਚ ਤੁਸੀਂ ਉਹਨੂੰ ਦਿਖਾਇਆ ਕਿ ਨਾ ਵੀਡੀਓ ਹੈ?
ਸਰ, ਉਹਨੇ ਫੋਨ ਕਰਕੇ ਉਹਨੂੰ ਬੁਲਾਇਆ ਹੋਣਾ, ਤਾਂ ਹੀ ਲੈ ਕੇ ਗਿਆ ਉਹ। ਹਾਂ ਸਰ, ਉਹ ਵੀਡੀਓ ਹੀ ਨੇ ਆਪ ਕਢਾਈਆਂ।
ਅੱਛਾ।
ਆਪਾਂ ਨਹੀਂ ਕਢਾਈਆਂ, ਮੈਨੂੰ ਤੇ ਨੌਲੇਜ।
ਹੁਣ ਤੁਸੀਂ ਹੁਣ ਤੁਸੀਂ ਕੀ ਮੰਗ ਕਰਦੇ ਜੀ?
ਸਰ, ਮੈਂ ਮੰਗ ਕਰਦਾ ਕਿ ਮੇਰਾ ਬੱਚਾ ਘਰ ਆਉਣਾ ਚਾਹੀਦਾ ਵਾ, ਮੇਰੇ ਪੂਰੀ ਪੈਰਵਾਈ ਕਰਨੀ ਚਾਹੀਦੀ ਆ।
ਨਹੀਂ ਹੁੰਦੀ ਤੇ ਫਿਰ ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਸਰ, ਅਗਲਾ ਸਟੈਪ ਇਹੀ ਹੈ, ਚਲੋ ਮਹਾਰਾਜ ਮੇਰੇ ਸਾਥ ਆ, ਸਾਰੀ ਮੁਹੱਲਾ ਮੇਰੇ ਨਾਲ ਆ। ਜੇ ਮੈਂ ਗਲਤ ਹੈ, ਤੁਸੀਂ ਆ ਕੇ ਮੈਨੂੰ ਪੁੱਛੋ। ਜਿਸ ਗਲਤ ਬੰਦੇ ਨਾਲ ਕੋਈ ਨਹੀਂ ਚੱਲਦਾ ਸਰ, ਮੈਂ ਫਿਰ ਧਰਨਾ ਧੁਰਨਾ ਦੇ ਕੇ ਫਿਰ ਮੈਂ ਸੜਕ ਸੁੜਕ ਜਾਮ ਕਰੂੰਗਾ ਸਰ।
ਐਸਆਈ ਜਸਵਿੰਦਰ ਕੁਮਾਰ, ਥਾਣਾ ਕੰਟੋਨਮੈਂਟ ਅੰਮ੍ਰਿਤਸਰ, ਮੈਂ ਤਫਤੀਸ਼ੀ ਅਫਸਰ ਲੱਗਾ ਹੋਇਆ ਹਾਂ।
जी, जो सर बच्चा गुम हुआ था, क्या अ, क्या मामला था?
ਉਹ ਬੱਚਾ ਗੁੰਮ ਹੋਇਆ ਸੀ ਇੱਕ ਰਮੇਸ਼ ਕੁਮਾਰ ਪੁੱਤਰ ਕਿਸ਼ਨ ਲਾਲ ਵਾਸੀ ਮਕਾਨ ਨੰਬਰ ਛੱਤੀ, ਗਲੀ ਨੰਬਰ ਤਿੰਨ, ਸੇਵਾ ਨਗਰ, ਰਾਮ ਤੀਰਥ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ, ਜੋ ਕਰੀਬ ਵਕਤ ਸਾਢੇ ਨੌ ਵਜੇ ਘਰੋਂ ਗਿਆ, ਰੋਟੀ ਖਾਣ ਤੋਂ ਬਾਅਦ ਘਰ ਵਾਪਸ ਨਹੀਂ ਆਇਆ। ਉਹਦੇ ਪਿਤਾ ਦੇ ਬਿਆਨਾਂ ਤੇ ਐਫ ਆਈ ਆਰ ਨੰਬਰ ਪੰਤਾਲੀ ਮਿਤੀ ਦੋ ਚਾਰ ਪੱਚੀ ਨੂੰ ਮੁਕੱਦਮਾ ਦਰਜ ਕਰ ਦਿੱਤਾ ਤੇ ਅਤੇ ਇਸ ਮੁਕੱਦਮੇ ਦੇ ਸੰਬੰਧ ਵਿੱਚ ਇਲਾਕੇ ਦੇ ਏਰੀਏ ਵਿੱਚ ਕੈਮਰੇ ਚੈੱਕ ਕੀਤੇ ਕੀਤੇ ਜਾ ਰਹੇ ਹਨ ਤੇ ਜੋ ਤਫਤੀਸ਼ ਸਾਹਮਣੇ ਆਊਗੀ, ਅਮਲ ਵਿੱਚ ਲਿਆਂਦੀ ਜਾਊਗੀ।